Punjab Bani TV channel ਤੇ ਦੇਸ਼ ਵਿਦੇਸ਼ ਦੀਆਂ ਨਵੀਆਂ ਖਬਰਾਂ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਦਬਾਓ ਬੈਲ ਆਈਕਨ। दरबार साहिब तरनतारन की दर्शनी ड्योढ़ी को तोड़ने के मामले पर पंजाब एकता पार्टी ने श्रोमणी गुरुद्वारा प्रबंधक कमेटी के अध्यक्ष गोबिंद सिंह लोंगोवाल के इस्तीफे की मांग की है। इतना ही नहीं, इस पार्टी के अध्यक्ष सुखपाल सिंह खैरा ने इस मामले में श्रोमणी अकाली दल के अध्यक्ष सुखबीर सिंह बादल से भी सार्वजनिक रूप से माफी मांगने की मांग की है। तरनतारन पहुंचे खैरा ने कहा कि श्रोमणी अकाली दल की जेब से निकली श्रोमणी गुरुद्वारा प्रबंधक कमेटी के पास करोड़ों रुपए का बजट होने के बावजूद भी वह गुरुधामों की सेवा संभाल करने में असफल साबित हो रही है। श्रोमणी कमेटी की तरफ से देश विदेशों से कार सेवा के नाम पर करोड़ों रुपए इकट्ठा करने वाले ऐसे डेरा को सेवा दी जाती है जो धीरे धीरे सिखों की पुरातन विरासत को ही खत्म कर रहे हैं। तरनतारन से ब्यूरो रिपोर्ट।
ਦਰਬਾਰ ਸਾਹਿਬ ਤਰਨਤਾਰਨ ਵਿਖੇ ਪਹੁੰਚ ਕੇ ਜੋ ਦਰਸ਼ਨੀ ਡਿਉੜੀ ਦਾ ਜਿਸ ਢੰਗ ਦੇ ਨਾਲ ਇਸ ਨੂੰ ਡਿਮੋਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਤੇ ਸਭ ਤੋਂ ਪਹਿਲਾਂ ਤਾਂ ਸਮੂਹ ਸਿੱਖ ਸੰਗਤ ਵਿਸ਼ਵ 'ਚ ਬੈਠੇ ਗੁਰੂ ਨਾਨਕ ਨਾਮ ਲੇਵਾ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਹੈ। ਇਹ ਸਾਡੇ ਚਿੰਨ੍ਹ ਨੇ, ਸਾਡੇ ਇਤਿਹਾਸ ਨੇ, ਸਾਡਾ ਕਲਚਰ ਆ, ਸਾਡੀ ਹੈਰੀਟੇਜ ਆ। ਅੰਗਰੇਜ਼ ਤਾਂ ਯੂਰਪ ਦੇ ਵਿੱਚ 15-1500 ਸਾਲ ਪੁਰਾਣੀਆਂ ਆਪਣੀਆਂ ਇਤਿਹਾਸਿਕ ਬਿਲਡਿੰਗਾਂ, ਆਪਣੇ ਚਰਚ ਸੰਭਾਲ ਕੇ ਰੱਖਦੇ ਨੇ ਔਰ ਜਿਹੜੇ ਉਹਨਾਂ ਦੇ ਇਟਲੀ ਦੇ ਵਿੱਚ ਜੂਲੀਅਸ ਸੀਜ਼ਰ ਦੇ ਵੱਡੇ ਵੱਡੇ ਜਿਹੜੇ ਕੋਲੀਜ਼ੀਅਮ ਸੀ, ਜਿੱਥੇ ਕਿਸੇ ਵੇਲੇ ਓਲੰਪਿਕ ਟਾਈਪ ਗੇਮਸ ਕਰਾਈਆਂ ਜਾਂਦੀਆਂ ਸੀ, ਉਹ ਅੱਧਾ ਟੁੱਟ ਚੁੱਕਾ ਵਾ, ਪਰ ਉਸ ਟੁੱਟੇ ਨੂੰ ਮੇਨਟੇਨ ਕੀਤਾ ਉਹਨਾਂ ਨੇ। ਔਰ ਇਹ ਤਾਂ ਸਾਡਾ ਵਿਰਸਾ ਹੈ। ਇਹ ਸਾਡੇ ਪੰਜਵੀਂ ਪਾਤਸ਼ਾਹੀ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਦਰਬਾਰ ਸਾਹਿਬ ਦੀ ਨੀਂਹ ਰੱਖੀ ਔਰ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਰਾਜ, ਖਾਲਸਾ ਰਾਜ ਦੇ ਸਮੇਂ ਤੇ ਇਹ ਦਰਸ਼ਨੀ ਡਿਉੜੀ ਜਿਹੜੀ ਆ, ਅੱਜ ਤੋਂ ਆਲਮੋਸਟ 250 ਸਾਲ ਪੁਰਾਣੀ, ਬਹੁਤ ਖੂਬਸੂਰਤ, ਬਹੁਤ ਪੁਰਾਣੇ ਆਰਕੀਟੈਕਚਰ ਦਾ ਹਿੱਸਾ ਸੀਗੀ। ਇਹ ਸਾਡਾ ਵਿਰਸਾ ਹਨ। ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸੌੜੀ ਸੋਚ ਵਾਲੇ, ਛੋਟੀ ਤੰਗ ਨਜ਼ਰੀਏ ਵਾਲੇ ਲੋਕਾਂ ਨੇ ਚੰਦ ਪੈਸਿਆਂ ਦੀ ਕਮਾਈ ਕਹਿ ਲਓ ਜਾਂ ਕੋਈ ਵਪਾਰ ਕਹਿ ਲਓ, ਐਸਜੀਪੀਸੀ ਵਰਗੀ ਸਾਡੀ ਮਹਾਨ ਸੰਸਥਾ ਨੇ ਮਤਾ ਪਾਸ ਕਰਕੇ ਇਸ ਦਰਸ਼ਨੀ ਡਿਉੜੀ ਨੂੰ ਜਿਹੜਾ ਕਾਰ ਸੇਵਾ ਵਾਲਿਆਂ ਨੂੰ ਦੇ ਕੇ ਇਸ ਨੂੰ ਡਿਮੋਲਿਸ਼ ਕਰਨ ਦਾ ਕੋਸ਼ਿਸ਼ ਕੀਤਾ, ਭੰਨ ਤੋੜ ਕੀਤੀ, ਛੇੜਛਾੜ ਕੀਤੀ ਔਰ ਕੀਤੀ ਵੀ ਰਾਤ ਨੂੰ ਚੋਰਾਂ ਵਾਂਗ। 400 ਬੰਦਾ ਲਿਆ ਕੇ, ਪੁਲਿਸ ਦੀ ਟੁਕੜੀ ਨਾਲ ਲਿਆ ਕੇ, ਹਥੌੜਿਆਂ ਨਾਲ ਤੇ ਹਰ ਕਿਸਮ ਦੇ ਹਥਿਆਰਾਂ ਦੇ ਨਾਲ ਆਪਣੇ ਵਿਰਸੇ ਨੂੰ ਖਤਮ ਕਰਨ ਦਾ ਉਪਰਾਲਾ ਕੀਤਾ। ਅਸੀਂ ਸਾਰੇ ਸਮੂਹ ਪੰਜਾਬ ਤੇ ਵਿਸ਼ਵ 'ਚ ਬੈਠੇ ਪੰਜਾਬੀ ਅਤੇ ਸਿੱਖ ਸੰਗਤ ਜਿਹੜੀ ਆ, ਇਹਦੇ ਲਈ ਡਾਇਰੈਕਟਲੀ ਐਸਜੀਪੀਸੀ ਦੇ ਪ੍ਰਧਾਨ ਨੂੰ ਅਸੀਂ ਜ਼ਿੰਮੇਵਾਰ ਠਹਿਰਾਉਂਦੇ ਆ। ਉਹ ਜਿੰਨੇ ਮਰਜ਼ੀ ਕਹੀ ਜਾਣ ਕਿ ਮੈਂ ਗੁਰਦੁਆਰੇ ਦੇ ਮੈਨੇਜਰ ਨੂੰ ਸਸਪੈਂਡ ਕਰਤਾ, ਕਮੇਟੀ ਲਾਤੀ ਆ, ਇਹ ਸਾਰੀਆਂ ਬੇਬੁਨਿਆਦ ਗੱਲਾਂ ਨੇ, ਇਹ ਸਾਰਾ ਆਫਟਰ ਥਾਟਸ ਹੈ। ਅਸਲ ਵਿੱਚ ਦੋਸ਼ੀ ਉਹ ਨੇ, ਉਹਨਾਂ ਦੀ ਰਿਸਪੌਂਸਿਬਿਲਿਟੀ ਆ। ਐਸਜੀਪੀਸੀ ਦਾ ਰੈਜ਼ੋਲੂਸ਼ਨ ਹੈ ਜਿਹੜਾ ਕਿ ਕਾਰ ਸੇਵਾ ਦੇ ਸੰਤ ਜਗਤਾਰ ਸਿੰਘ ਨੂੰ ਹੈਂਡਓਵਰ ਕੀਤਾ ਗਿਆ ਕਿ ਤੁਸੀਂ ਇਸ ਨੂੰ ਤੋੜ ਦਿਓ, ਔਰ ਹੁਣ ਜਦੋਂ ਸਿੱਖ ਸੰਗਤ ਦਾ ਗੁੱਸਾ ਤੇ ਉਹਨਾਂ ਦਾ ਆਕਰੋਸ਼ ਦਿਸਿਆ ਤੇ ਹੁਣ ਸਾਰੇ ਮੁੱਕਰਦੇ ਫਿਰਦੇ ਨੇ। ਇਹਦੇ ਲਈ ਸੁਖਬੀਰ ਸਿੰਘ ਬਾਦਲ, ਬਾਦਲ ਦਾ ਪਰਿਵਾਰ ਡਾਇਰੈਕਟਲੀ ਰਿਸਪੌਂਸਿਬਲ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਤੇ ਐਸਜੀਪੀਸੀ ਦੇ ਪ੍ਰਧਾਨ ਨੂੰ ਕਾਰ ਸੇਵਾ ਦੇਣ ਵਾਸਤੇ ਕਰੋੜਾਂ ਰੁਪਏ ਮਿਲਦੇ ਨੇ। ਮੇਰੇ ਵੀਰੋ ਤੇ ਭਰਾਓ ਤੇ ਭੈਣੋ, ਬਹੁਤ ਅਫਸੋਸਨਾਕ ਗੱਲ ਹੈ ਕਿ ਐਸਜੀਪੀਸੀ, ਜਿਹਦੇ ਕੋਲ 1200 ਕਰੋੜ ਰੁਪਏ ਦਾ ਬਜਟ ਹੈ, ਆਪਣੇ ਇਤਿਹਾਸਿਕ ਗੁਰਦੁਆਰਿਆਂ ਦੀ ਸੇਵਾ ਸੰਭਾਲ ਤੇ ਉਸ ਦੀ ਕਾਰ ਸੇਵਾ ਇਹਨਾਂ ਨੂੰ ਆਪ ਖੁਦ ਕਰਨੀ ਚਾਹੀਦੀ ਆ। ਜਦੋਂ ਅਸੀਂ ਇਸ ਤਰ੍ਹਾਂ ਨਾਲ ਉਹਨੂੰ ਆਊਟਸੋਰਸ ਕਰ ਦਿੰਨੇ ਆ, ਹੋਰਨਾਂ ਲੋਕਾਂ ਨੂੰ ਦੇ ਦਿੰਨੇ ਆ, ਉਹ ਤਾਂ ਫਿਰ ਵਿਸ਼ਵ ਚੋਂ ਪੈਸੇ ਇਕੱਠੇ ਕਰਨ ਦਾ ਇੱਕ ਤਰੀਕੇਕਾਰ ਬਣ ਜਾਂਦਾ ਹੈ। ਇਸ ਲਈ ਸਾਡੀ ਅੱਜ ਦੀ ਇਸ ਇਕੱਠ ਦੀ ਮੰਗ ਆ, ਲੋਕਾਂ ਦੀਆਂ ਭਾਵਨਾਵਾਂ ਤੇ ਜਜ਼ਬਾਤਾਂ ਨੂੰ ਮੱਦੇਨਜ਼ਰ ਰੱਖਦੇ, ਕਿ ਇੱਕ ਤਾਂ ਇਸ ਨੂੰ ਐਜ਼ it is maintain ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ, ਆਉਣ ਵਾਲੀਆਂ ਪੀੜ੍ਹੀਆਂ ਨੂੰ, ਕਿ ਜਿਹੜੀ ਸਾਡੀ ਐਸਜੀਪੀਸੀ, ਜਿਹੜੀ ਇੱਕ ਪਰਿਵਾਰ ਦੇ ਥੱਲੇ ਹੱਥ ਟੋਕਾ ਬਣ ਕੇ ਕੰਮ ਕਰਦੀ ਆ, ਉਹ ਆਪਣੇ ਇਤਿਹਾਸਿਕ ਚਿੰਨ੍ਹਾਂ ਨੂੰ ਕਿਸ ਤਰ੍ਹਾਂ ਡਿਸਟਰੋਏ ਕਰਦੀ ਆ। ਔਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਅੱਜ ਤੋਂ ਪਹਿਲਾਂ ਚਮਕੌਰ ਸਾਹਿਬ ਦੀ ਗੜ੍ਹੀ ਦੇ ਜੋ ਦਰਬਾਰ ਸਾਹਿਬ ਦੇ ਵਿੱਚ ਬੁਰਜ ਸੀਗੇ, ਔਰ ਸਭ ਤੋਂ ਵੱਡਾ ਮੇਰਾ ਕਹਿਣਾ ਵਾ ਕਿ ਜਿਹੜਾ ਅਕਾਲ ਤਖਤ ਸਾਹਿਬ ਫੌਜ ਦੇ ਹਮਲੇ ਵਿੱਚ ਤਬਾਹ ਕੀਤਾ ਗਿਆ ਸੀ, ਗੋਲਾਬਾਰੀ ਕੀਤੀ ਗਈ, ਉਸ ਨੂੰ ਨਹੀਂ ਸੀ ਛੇੜਨਾ ਚਾਹੀਦਾ। ਉਸ ਵਕਤ ਦੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕਮਜ਼ੋਰੀ ਦਿਖਾਈ। ਬੂਟਾ ਸਿੰਘ ਦੇ ਕਹਿਣ ਤੇ, ਬਾਬਾ ਸੰਤਾ ਸਿੰਘ ਦੇ ਕਹਿਣ ਤੇ ਅਕਾਲ ਤਖਤ ਸਾਹਿਬ ਨੂੰ ਸਾਰੇ ਨੂੰ ਢਾਹ ਕੇ ਜਿਹੜਾ ਦੁਬਾਰਾ ਬਣਾਇਆ ਗਿਆ, ਉਹ ਵੀ ਸਾਡੀ ਹੈਰੀਟੇਜ, ਸਾਡੇ ਇਤਿਹਾਸ ਦੇ ਖਿਲਾਫ ਸੀ। ਜਿਹੜੀਆਂ ਗੋਲੀਆਂ ਲੱਗੀਆਂ ਸੀ, ਐਜ਼ it is ਰਹਿਣ ਦੇਣੀਆਂ ਚਾਹੀਦੀਆਂ ਸੀ ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗਦਾ ਕਿ ਸਾਡੇ ਦਰਬਾਰ ਸਾਹਿਬ ਦੇ ਉੱਤੇ ਕੀ ਹਮਲਾ ਹੋਇਆ ਸੀ, ਕਿਹਨੇ ਕੀਤਾ ਸੀਗਾ, ਕਿੱਦਾਂ ਟੈਂਕਾਂ ਨੇ ਚੜਾਇਆ ਤੇ ਕਿੱਦਾਂ ਅਕਾਲ ਤਖਤ ਸਾਹਿਬ ਡਿਮੋਲਿਸ਼ ਕੀਤਾ। ਅਕਾਲ ਤਖਤ ਸਾਹਿਬ ਨਵਾਂ ਉੱਥੇ ਲਾਗੇ ਬਣਾਇਆ ਜਾ ਸਕਦਾ ਸੀਗਾ, ਲੇਕਿਨ ਉਸ ਨੂੰ ਉਸ ਵਕਤ ਦੀ ਸਰਕਾਰ ਨੇ ਇਸ ਲਈ ਡਿਮੋਲਿਸ਼ ਕੀਤਾ ਤਾਂ ਕਿ ਸਿੱਖਾਂ ਦੇ ਕੋਲ ਕੋਈ ਕਿਸੇ ਤਰ੍ਹਾਂ ਦੀ ਯਾਦਗਾਰ ਨਾ ਬਾਕੀ ਬਚੇ। ਆ ਜਿਹੜੀ ਦਰਸ਼ਨੀ ਡਿਉੜੀ ਵੀ ਆ, ਇਹ ਸਾਡੀ ਯਾਦਗਾਰ ਆ, ਇਹ ਸਾਡੀ ਇਤਿਹਾਸ ਤੇ ਸਾਡਾ ਵਿਰਸਾ ਵਾ। ਇਸ ਲਈ ਇਹਨਾਂ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਐਸਜੀਪੀਸੀ ਨੂੰ ਇੱਕ ਵਾਈਟ ਪੇਪਰ ਜਾਰੀ ਕਰਨਾ ਚਾਹੀਦਾ ਕਿ ਉਹਨਾਂ ਨੇ ਕਿੰਨੇ ਗੁਰਦੁਆਰਾ ਸਾਹਿਬ ਪਿਛਲੇ 10 ਸਾਲਾਂ 'ਚ ਕਾਰ ਸੇਵਾ ਕਰਵਾਈ ਆ, ਉਹਦੇ ਚੋਂ ਕੀ ਰਾਸ਼ੀ ਲਈ ਆ, ਐਸਜੀਪੀਸੀ ਦੇ ਪ੍ਰਧਾਨਾਂ ਨੇ ਉਹਦੇ ਚੋਂ ਡਾਇਰੈਕਟਲੀ ਪੈਸੇ ਕਿੰਨੇ ਲਏ ਨੇ, ਤੇ ਇਸ ਦਾ ਇੱਕ ਵਾਈਟ ਪੇਪਰ ਜਾਰੀ ਹੋਵੇ, ਨੰਬਰ 1। ਨੰਬਰ 2, ਐਸਜੀਪੀਸੀ ਪ੍ਰਧਾਨ ਨੂੰ ਆਪਣੇ ਪਦ ਤੋਂ, ਉਹ ਫੇਲ ਹੋ ਗਏ ਨੇ। ਉਹ ਸਾਡੀਆਂ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਇਮਾਰਤਾਂ ਨੂੰ ਮਹਿਫੂਜ਼ ਰੱਖਣ ਵਿੱਚ, ਜਿਹੜਾ ਕਿ ਕਸਟੋਡੀਅਨ ਆ ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਦਾ, Gobind Singh Longowal must resign, that is the core issue. ਔਰ ਐਸਜੀਪੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਨੂੰ ਜਨਤਕ ਮਾਫੀ ਮੰਗਣੀ ਚਾਹੀਦੀ ਲੋਕਾਂ ਤੋਂ, ਜੋ ਕਾਰਾ ਕੀਤਾ। ਔਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ ਤੇ ਤਰਨ ਤਾਰਨ ਦੇ ਦਰਬਾਰ ਸਾਹਿਬ ਦੀ ਦਰਸ਼ਨੀ ਡਿਉੜੀ ਨੂੰ ਢਾਹ ਦਿੱਤਾ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਪਤਾ ਵੀ ਨਾ ਲੈਣ ਆਵੇ, ਸ਼ਰਮਨਾਕ ਗੱਲ, ਦੁਖਦਾਈ। ਔਰ ਇਸੇ ਕਰਕੇ ਲੋਕਾਂ ਦਾ ਗੁੱਸਾ ਹੈ। ਇਹ ਸਾਰਾ ਕੁਝ ਜਿਹੜਾ ਕਨੈਕਟ ਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਬਹਿਬਲ ਕਲਾਂ ਦੇ ਵਿੱਚ ਕਤਲ, ਇਹ ਉਸ ਕੜੀ ਦਾ ਹਿੱਸਾ ਹੈ। ਕਿਤੇ ਨਾ ਕਿਤੇ ਬਾਦਲ ਦਾ ਪਰਿਵਾਰ ਜਿਹੜਾ ਹੈ ਉਹ ਸਾਡੇ ਨਿਸ਼ਾਨ ਮਿਟਾ ਰਿਹਾ ਵਾ, ਉਹ ਸਾਡੀ ਵਿਚਾਰਧਾਰਾ ਢਾਹ ਰਿਹਾ ਵਾ, ਉਹ ਸਾਡਾ ਭਾਰੀ ਸੋਚ ਤੇ ਵਿਚਾਰਧਾਰਾ ਦਾ ਨੁਕਸਾਨ ਕਰ ਰਿਹਾ। ਅਬਦਾਲੀਆਂ, ਦੁਰਾਨੀਆਂ ਤੇ ਮੁਗਲਾਂ ਨੇ ਸਾਡੇ ਘੱਲੂਘਾਰੇ ਕੀਤੇ, ਸਾਡੇ ਗੁਰੂ ਘਰ ਢਾਏ, ਅੰਗਰੇਜ਼ਾਂ ਨੇ ਤਸ਼ੱਦਦ ਕੀਤਾ, ਪਰ ਸਾਡੇ ਆਪਣਿਆਂ ਨੇ ਜਦੋਂ ਬੁੱਕਲ 'ਚ ਬੈਠ ਕੇ ਇਸ ਤਰ੍ਹਾਂ ਦੀ ਹਰਕਤ ਕੀਤੀ ਆ, ਇਹਨਾਂ ਨੂੰ ਕਦੀ ਵੀ ਸਿੱਖ ਸੰਗਤ ਮਾਫ ਨਹੀਂ ਕਰੇਗੀ। ਜ਼ਿੰਮੇਵਾਰ ਨੇ ਵਿੱਚੇ ਹੀ ਐਸਜੀਪੀਸੀ ਦਾ ਪ੍ਰੈਜ਼ੀਡੈਂਟ, ਵਿੱਚੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਜਿਹੜਾ ਅੱਜ 4 ਦਿਨ ਬਾਅਦ ਵੀ ਉਹਦੇ ਕੋਲ ਵੋਟਾਂ ਲਈ ਸਮਾਂ ਹੈ, ਲੇਕਿਨ ਦਰਸ਼ਨੀ ਡਿਉੜੀ ਦਾ ਨੁਕਸਾਨ ਦੇਖਣ ਵਾਸਤੇ ਕਿੱਦਾਂ ਦਾ ਪੰਥ ਹੈ ਤੇ ਕਿੱਦਾਂ ਦਾ ਪ੍ਰਧਾਨ ਹੈ।
ਬਾਬਾ ਜਗਤਾਰ ਸਿੰਘ ਨੇ ਜੀ ਮਾਫੀ ਮੰਗੀ ਆ ਕਿ ਗਲਤੀ ਹੋ ਗਈ ਆ, ਇਹਦੇ ਬਾਰੇ ਥੋੜੀ ਕੀ?
ਬਾਬਾ ਜੀ ਨੇ ਤਾਂ ਮਾਫੀ ਮੰਗੀ ਆ ਕਿ ਸਾਡੇ ਕੋਲ ਜੇ ਕੋਈ ਗਲਤੀ ਹੋਈ ਤੇ ਮਾਫ ਕਰ ਦਿਓ।
ਦੇਖੋ, ਮਾਫੀ ਤੇ ਬਖਸ਼ਣਹਾਰ ਸਿੱਖ ਪੰਥ ਹੈ, ਪਰ ਇਹ ਜਿਹੜਾ ਐਡਾ ਵੱਡਾ ਨੁਕਸਾਨ ਹੋਇਆ ਵਾ, ਕੋਈ ਤਾਂ ਰਿਸਪੌਂਸਿਬਿਲਿਟੀ ਫਿਕਸ ਹੋਣੀ ਚਾਹੀਦੀ। In future SGPC must stop ਇਹ ਜਿਹੜਾ ਕਾਰ ਸੇਵਾ ਆਊਟਸੋਰਸ ਕਰਦੇ ਨੇ ਔਰ ਗੁਰਦੁਆਰਾ ਸਾਹਿਬ ਨੂੰ ਚਲਾਉਣ ਵਾਸਤੇ ਦਿੰਦੇ ਨੇ ਤਾਂ ਕਿ ਲੋਕ ਆਪਣੇ ਪੈਸੇ ਇਕੱਠੇ ਕਰਨ ਵਾਸਤੇ ਉੱਥੇ ਸਾਧਨ ਬਣਾ ਸਕਣ, ਇਹ ਬੰਦ ਹੋਣਾ ਚਾਹੀਦਾ। ਐਸਜੀਪੀਸੀ ਅਗਰ ਉਹਨਾਂ ਦੇ ਕੋਲ ਨਹੀਂ ਹੈਗਾ ਤਾਂ ਇੱਕ ਇੰਜੀਨੀਅਰਿੰਗ ਵਿੰਗ ਖੜਾ ਕਰਨਾ ਚਾਹੀਦਾ ਤੇ ਸਾਰੇ ਦੁਨੀਆ ਦੇ ਵਿੱਚ ਬੈਠੇ ਜਿਹੜੇ ਪੰਜਾਬੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੀਦਾ ਕਿ ਇਸ ਤਰ੍ਹਾਂ ਦੀ ਹਰਕਤ ਦੁਬਾਰਾ ਨਹੀਂ ਹੋਏਗੀ ਔਰ ਬਣਦੀ ਕਾਰਵਾਈ ਜਿਹਨਾਂ ਲੋਕਾਂ ਨੇ ਡਿਮੋਲਿਸ਼ ਕੀਤਾ ਉਹਨਾਂ ਤੇ ਬਣਦੀ ਕ੍ਰਿਮੀਨਲ ਕਾਰਵਾਈ ਹੋਣੀ ਚਾਹੀਦੀ ਆ, ਤਾਂਹੀਓ ਪਤਾ ਗਾਂਹ ਲੱਗੇਗਾ।
ਖਹਿਰਾ ਸਾਹਿਬ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਆਏ ਤੇ ਸੰਗਤ ਨੂੰ ਮਿਲ ਕੇ ਵੀ ਨਹੀਂ ਗਏ ਤੇ ਬਸ ਖਾਨਾ ਪੂਰਤੀ ਕਰਕੇ ਚਲੇ ਗਏ। ਤੁਸੀਂ ਕੀ ਉਹਦੇ ਬਾਰੇ ਕਹਿਣਾ ਚਾਹੁੰਦੇ?
ਨਹੀਂ, ਮੈਂ ਇਹੀ ਕਹਿਣਾ ਚਾਹੁੰਦਾ ਕਿ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਹੋਣ, ਅਸਲ ਵਿੱਚ ਕਹਾਣੀ ਇਹ ਹੈ ਕਿ ਜਦੋਂ ਲਿਫਾਫਿਆਂ ਚੋਂ ਪ੍ਰਧਾਨ ਕੱਢੋਗੇ ਨਾ, ਇਹੀ ਕਰਨਗੇ ਉਹ ਪ੍ਰਧਾਨ। ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜੇ ਵਰਗਾ ਜਾਂ ਊਧਮ ਸਿੰਘ ਨਾਗੋਕੇ ਵਰਗਾ ਜਾਂ ਮਾਸਟਰ ਤਾਰਾ ਸਿੰਘ ਵਰਗਾ ਜਦੋਂ ਆਜ਼ਾਦ ਐਸਜੀਪੀਸੀ ਦਾ ਪ੍ਰੈਜ਼ੀਡੈਂਟ ਹੋਵੇ, ਆ ਕਦੇ ਵੀ ਨਹੀਂ ਸੀ ਵਾਪਰਨਾ। ਇਹ ਵਾਪਰਿਆ ਹੀ ਤਾਂ ਵਾ ਕਿਉਂਕਿ ਪ੍ਰਧਾਨ ਐਸਜੀਪੀਸੀ ਦੇ ਲਿਫਾਫਿਆਂ ਚੋਂ ਕੱਢ ਕੇ ਆਪਣੇ ਹੱਥ ਠੋਕੇ ਬਣਾਏ ਗਏ ਨੇ। ਔਰ ਇਹ ਅੱਜ ਦੀ ਕਾਰ ਸੇਵਾ ਦੇ ਪੈਸਿਆਂ ਦਾ ਇਲਜ਼ਾਮ ਨਹੀਂ, ਜਗੀਰ ਕੌਰ ਵੇਲੇ ਵੀ ਜਿੰਨੀ ਕਾਰ ਸੇਵਾ ਹੋਈ ਉਸ ਵੇਲੇ ਵੀ ਐਸਜੀਪੀਸੀ ਦੇ ਪ੍ਰਧਾਨ ਨੂੰ ਬਕਾਇਦਾ ਤੌਰ ਤੇ ਕਾਰ ਸੇਵਾ ਦੇ ਮੋਟੀ ਰਕਮ ਦਿੱਤੀ ਜਾਂਦੀ, ਕਰੋੜਾਂ ਰੁਪਏ ਦੇ ਕੇ ਫਿਰ ਕਾਰ ਸੇਵਾ ਲਈ ਜਾਂਦੀ, ਜਿਹੜੀ ਕਿ ਮੰਦਭਾਗੀ ਪ੍ਰਕਿਰਿਆ ਹੈ।
ਪਰ ਜਦੋਂ ਕੋਈ
ਬੀਬੀ ਜਗੀਰ ਕੌਰ ਅੱਜ ਵੀ ਨਹੀਂ ਹੈ, ਹੁਣ ਵੀ ਨਹੀਂ ਆਈ, ਹਾਲਾਂਕਿ ਉਮੀਦਵਾਰ ਹੈ ਇੱਥੋਂ ਦੀ ਖਡੂਰ ਸਾਹਿਬ।
ਦੇਖੋ, ਇਹ ਤਾਂ ਉਹ ਜਵਾਬ ਉਹੀ ਦੇ ਸਕਦੇ ਆ। ਮੈਂ ਉਹਨਾਂ ਦੀ ਮਾਨਸਿਕਤਾ ਜਾਣਦਾ ਵਾਂ। ਉਹਨਾਂ ਨੂੰ ਪੰਥ ਨਾਲ ਕੋਈ ਪਿਆਰ ਨਹੀਂਗਾ, ਨਾ ਉਹਨਾਂ ਨੂੰ ਆਪਣੇ ਧਰਮ ਦੇ ਨਾਲ ਪਿਆਰ ਆ। ਉਹ ਤਾਂ ਰੋਟੀਆਂ ਸੇਕਣ ਵਾਲਾ ਇੱਕ ਗਰੋਹ, ਬਾਦਲ ਦੇ ਟੱਬਰ ਦਾ ਗਰੋਹ ਬਣ ਕੇ ਰਹਿ ਗਏ ਨੇ। ਇਸ ਲਈ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਜੋ ਕੁਝ ਉਹਨਾਂ ਨੇ ਕੀਤਾ। ਔਰ ਜਿਹੜਾ ਐਸਜੀਪੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਨਾਂ ਆਉਣਾ, ਇਹ ਦੱਸਦਾ ਵਾ ਕਿ ਉਹਨੂੰ ਸਿੱਖ ਪੰਥ ਦੇ ਨਾਲ ਤੇ ਆਪਣੇ ਗੁਰਦੁਆਰਾ ਸਾਹਿਬਾਨ ਨਾਲ ਤੇ ਆਪਣੀ ਹੈਰੀਟੇਜ ਨਾਲ, ਆਪਣੀ ਕਲਚਰ ਨਾਲ, ਆਪਣੀ ਕੌਮ ਨਾਲ ਕੋਈ ਪਿਆਰ ਨਹੀਂ ਹੈ।
ਪਾਰਟੀ ਵੱਲੋਂ ਸਰ ਕੁਝ ਕਹਿ।